ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Ludhiana dairy farm ਤੇ ਜੀ। ਜਿਸ ਕਿਸੇ ਭਰਾ ਨੇ ਵੀ ਇਹੋ ਜਿਹੀ ਐਡ ਕਰਾਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਹੈ 62848 62029, 62848 62029। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਬਰਮਪੁਰ। ਇਹ ਰਾਏਕੋਟ ਰੋਡ ਤੇ ਪੈ ਜਾਂਦਾ ਹੈਗਾ ਤੇ ਰਾਏਕੋਟ ਸ਼ਹਿਰ ਤੋਂ 10-12 ਕਿਲੋਮੀਟਰ ਹੈਗਾ ਪਿੰਡ। ਆਜੋ, ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰੀਏ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਪਹਿਲਾਂ ਨਾਮ ਤੇ ਐਡਰੈਸ ਦੱਸੋ ਜੀ।
ਮੇਰਾ ਨਾਮ ਵੀਰੇ ਕਰਨਦੀਪ ਸਿੰਘ, ਪਿੰਡ ਬਰਮਪੁਰ, ਜ਼ਿਲ੍ਹਾ ਲੁਧਿਆਣਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਰਾਏਕੋਟ ਆਪਾਂ ਨੂੰ 14 ਕਿਲੋਮੀਟਰ ਰਹਿ ਜਾਂਦਾ ਤੇ ਰਾਏਕੋਟ ਰੋਡ ਤੇ ਆਪਣਾ ਪਿੰਡ।
ਠੀਕ ਹੈ ਜੀ। ਅੱਛਾ, ਰਾਏਕੋਟ ਰੋਡ ਤੇ ਪੈ ਜਾਂਦਾ ਹੈਗਾ।
ਹਾਂ, ਨੇੜੇ ਪਿੰਡ ਰਸੀਨ।
ਹਾਂਜੀ।
ਇਧਰੋਂ ਛਪਾਰ ਦਾ ਮੇਲਾ ਸੁਣਿਆ ਹੋਊ, ਛਪਾਰ ਤੋਂ ਆਪਣਾ ਥੋੜੀ ਦੂਰ ਤੇ।
ਠੀਕ ਹੈ, ਠੀਕ ਹੈ ਵੀਰੇ। ਰਾਏਕੋਟ ਰੋਡ, ਰਾਏਕੋਟ ਬਾਈ ਕਿੰਨਾ ਕੁ ਪੈ ਜਾਂਦਾ ਤੁਹਾਡੇ ਤੋਂ?
ਰਾਏਕੋਟ 13-14 ਕਿਲੋਮੀਟਰ ਪੈ ਜਾਂਦਾ।
ਠੀਕ ਹੈ। ਇੱਕ ਵਾਰ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਮੋਬਾਈਲ ਨੰਬਰ ਵੀਰੇ 62845 94698, 62845 94698, ਇਹ ਤੇ ਵੀ WhatsApp ਚੱਲਦਾ।
ਠੀਕ ਹੈ। ਠੀਕ ਹੈ। ਚਲੋ ਬਾਈ, ਅੱਜ ਫਿਰ ਕਿੰਨੇ ਪਸ਼ੂ ਲਿਆਏ ਆ?
ਅੱਜ ਬਾਈ ਚਾਰ ਪਸ਼ੂ ਆ।
ਠੀਕ ਹੈ ਬਾਈ, ਆਪਣਾ ਵਪਾਰ ਦਾ ਕੰਮ ਹੈ ਕਿ ਘਰ ਦੀ ਹੈ ਪਸ਼ੂ?
ਨਹੀਂ, ਘਰੇਲੂ ਹੀ ਆ ਬਾਈ, ਆਪਣਾ ਮਜਬੂਰੀ ਬਣ ਗਈ, ਉਹਦੇ ਕਰਕੇ ਮੇਰੇ ਕਈ ਦਿਨ ਪਹਿਲਾਂ ਸੱਟ ਲੱਗ ਗਈ ਸੀ, ਉਹਦੇ ਕਰਕੇ ਸਾਂਭਣ ਦਾ ਔਖਾ, ਇੱਕ ਜਗ੍ਹਾ ਦੀ ਕਮੀ ਆ ਬਾਈ।
ਅੱਛਾ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਵੀਰੇ। ਅੱਛਾ, ਠੀਕ ਹੈ ਵੀਰੇ। ਬਾਈ ਮਤਲਬ ਆਪਣਾ ਘਰ ਦੇ ਹੀ ਪਸ਼ੂ ਆਪਾਂ ਵਿਕਾਊ ਕਰਨੇ ਹੈਗੇ ਆ।
ਹਾਂਜੀ ਹਾਂਜੀ ਬਾਈ, ਘਰ ਦੇ ਹੀ ਆ ਸਾਰੇ ਟੋਟਲ।
ਚਲੋ ਠੀਕ ਹੈ ਵੀਰੇ। ਵੀਰੇ ਆ ਫਿਰ ਆ ਪਹਿਲੇ ਨੰਬਰ ਵਾਲੀ ਵੱਛੀ ਤੋਂ ਸ਼ੁਰੂ ਕਰ ਲੈਂਦੇ ਆ, Sahiwal ਵਾਲੀ।
ਤੇ ਪਹਿਲੇ ਨੰਬਰ ਤੇ ਹੈਗੀ ਵੀਰੇ Sahiwal.
ਠੀਕ ਹੈ ਜੀ।
ਉਮਰ ਇਹਦੀ ਹੋਊਗੀ 3 ਸਾਲ ਪਲੱਸ ਹੀ ਹੋਊਗੀ, ਘਰ ਦੀ ਆ ਆਪਣੇ, ਮਾਰਦੀ ਮੂਰਦੀ ਹੈ ਨਹੀਂ ਆਂਦੇ।
ਅੱਛਾ, ਠੀਕ ਹੈ ਵੀਰੇ। ਅੱਛਾ, ਠੰਡੀ ਪੂਰੀ ਹੈਗੀ ਆ, ਦੇਖੋ ਚੰਗੀ ਹੈਗੀ ਆ, ਜਿੱਦਾਂ ਮਰਜ਼ੀ ਬਾਈ ਕਹਿੰਦੇ ਬੈਠੇ ਰਹੋ।
ਹਾਂ ਲੈ ਚਾਹੇ ਥੱਲੇ ਬੈਠਾ ਰਹੋ ਬਾਈ, ਘਰ ਦੀ ਆ।
ਸੰਭੀ ਬੱਲੀ ਵੀ ਚੰਗੀ ਹੈਗੀ ਆ।
ਹਾਂ ਬਾਈ, ਪਲੂਣ ਹੀ ਸੂਗੀ ਆ।
ਅੱਛਾ ਜੀ,
9 ਤਰੀਕ ਨੂੰ ਬਾਈ ਇਹਨੂੰ ਚੌਥਾ ਲੱਗ ਜਾਣਾ, 3 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ।
ਠੀਕ ਹੈ ਵੀਰੇ। ਕੋਈ ਵੀ ਆਪਣਾ ਡਾਕਟਰ ਲੈ ਕੇ ਆਵੇ, ਚੈੱਕ ਚੁੱਕ ਕਰਾ ਕੇ ਲੈ ਕੇ ਜਾਵੇ।
ਬਾਕੀ ਬਾਈ ਕੱਦ ਦੇਖ ਲਓ, ਕੱਦ ਦੇਖ ਲਓ ਵੀਰੇ,
ਕੱਦ ਚੰਗਾ ਹੈਗਾ ਪਹਿਲੇ ਸੂਏ ਹਿਸਾਬ ਨਾਲ। ਥਣ ਦੇਖੋ ਚਾਰ ਹੀ ਨੇ, ਕੱਲਾ ਕੱਲਾ ਥਣ ਪੂਰੇ ਗੈਪ ਤੇ ਲੱਗਾ, ਠੰਡੀ ਪੂਰੀ ਆ।
ਊਂ ਬਾਈ ਸੀਲ ਆ, ਥੋੜਾ ਕੈਮਰੇ ਦਾ ਉੱਪਰ ਕਰਦੀ ਆ।
ਹਾਂਜੀ ਹਾਂਜੀ, ਉੱਦਾਂ ਚੰਗੀ ਹੈਗੀ ਆ, ਪਿਓਰ ਚ ਪੈ ਜਾਂਦੀ ਹੈ Sahiwal ਦੇ ਵਿੱਚ।
ਹਾਂਜੀ ਵੀਰੇ, ਇਹਦੀ ਮਾਂ ਆਪਣੇ ਕੋਲ ਹੀ ਸੀ, 16 ਲੀਟਰ ਇਹਦੀ ਮਾਂ ਨੇ ਦੂਸਰੇ ਸੂਏ ਦੁੱਧ ਦਿੱਤਾ ਬਾਈ।
ਫੇਸ ਬਿਊਟੀ ਦੇਖੋ। ਅੱਛਾ ਜੀ, ਠੀਕ ਹੈ ਵੀਰੇ।
ਕਹਿਣ ਨੂੰ ਆਪਾਂ 19 ਕਹਿ ਦਈਏ, 20 ਕਹਿ ਦਈਏ
ਠੀਕ ਹੈ। ਇਹਦੇ ਤੋਂ ਬਾਈ ਕਿੰਨੀ ਕੁ ਉਮੀਦ ਹੈ ਕਰ ਜੂਗੀ ਦੁੱਧ?
ਬਾਈ, ਜੇ ਸਾਂਭ ਵਧੀਆ ਹੋਈ 14-15 ਕਿਲੋ ਤੋਂ ਤਾਂ ਮਰਦੀ।
ਹਾਂਜੀ, ਚਲੋ ਠੀਕ ਹੈ, ਚੰਗੀ ਹੈਗੀ ਹੈ ਬਾਈ ਉੱਦਾਂ, ਨਾਲੇ ਫੈਟ ਫੂਡ ਵੀ ਚੰਗੀ ਆਊਗੀ ਇਹਦੀ।
ਹਾਂਜੀ, ਕੱਦ ਵੀ ਵੀਰੇ ਆਪਾਂ ਕਹਿ ਦਈਏ ਛੋਟਾ ਵੱਡਾ ਨਾਰਮਲ।
ਕੱਦ ਕੁ ਚੰਗਾ ਹੈਗਾ, ਪਲੂਨ ਦੇ ਹਿਸਾਬ ਨਾਲ ਕੱਦ ਦੇਖੋ ਪੂਰਾ ਚੰਗਾ, ਪਿੱਠ ਪੁੱਠ ਵੀ ਚੰਗੀ ਆ, ਸੰਭੀ ਵਾਲੀ ਵੀ ਗਾਂ ਚੰਗੀ ਹੈਗੀ ਆ।
ਹਾਂ ਹਾਂਜੀ, ਬਾਕੀ ਤੋਰਾ ਤੂਰਾ ਚੈੱਕ ਕਰ ਲਿਓ।
ਆ ਦੇਖੋ ਇੱਕ ਵਾਰ, ਠੰਡੀ ਪੂਰੀ ਹੈਗੀ ਆ, ਜਿੱਦਾਂ ਮਰਜੀ ਚੰਗੀ ਹੈਗੀ ਆ ਵੱਛੀ। ਪਹਿਲੇ ਸੂਏ ਸੂਣਾ, 13-14 ਕਿਲੋ ਬਾਈ ਕਹਿੰਦਾ ਦੁੱਧ ਕਰ ਜੂਗੀ। ਬਾਈ 3 ਮਹੀਨਿਆਂ ਤੋਂ ਪਲੱਸ ਦੀ ਗੱਭਣ ਹੈਗੀ ਆ ਨਾ?
ਹਾਂਜੀ ਵੀਰੇ, ਉਹ ਸੀਲ ਸਾਊ ਲਓ ਥੋੜਾ ਕੈਮਰੇ ਤੋਂ।
ਠੀਕ ਹੈ, 3 ਮਹੀਨੇ ਤੋਂ ਉੱਤੇ ਦੀ ਗੱਭਣ ਹੈ।
ਹਾਂਜੀ ਵੀਰੇ, ਚੈੱਕ ਕਰਾ ਸਕਦਾ ਆਪਣੀ, ਚੈੱਕ ਕਰਾਈ ਹੋਈ ਹੈ ਬਾਈ।
ਠੀਕ ਹੈ, ਚੰਗੀ ਹੈਗੀ ਆ। ਕੋਈ ਵੀ ਡਾਕਟਰ ਆਪਣਾ ਨਾਲ ਲੈ ਕੇ ਆਵੇ, ਚੈੱਕ ਕਰਾ ਕੇ ਲੈ ਕੇ ਜਾਵੇ। ਚੰਗੀ ਹੈਗੀ ਆ ਉਦਾਂ, ਸੰਭੀ ਬੱਲੀ ਵੀ ਚੰਗੀ ਹੈਗੀ ਆ।
ਉਹ ਬਾਈ ਸੀਲ ਆ, ਜਿਵੇਂ Sahiwal ਉੱਤਾਂ ਮਾਰਦੀਆਂ ਨੇ।
ਆਹ ਦੇਖੋ, ਜਿੱਦਾਂ ਮਰਜ਼ੀ ਬੈਠੇ ਰਹੋ। ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹ ਬਾਈ ਆਪਾਂ ਜਿਵੇਂ ਮਜਬੂਰੀ ਚ ਹੀ ਵੇਚਣੀ ਆ, ਡਿਮਾਂਡ ਇਹੋ ਜਿਹੀਆਂ ਵਿਕਦੀਆਂ ਨੇ, ਸੂਣ ਤਾਂ ਜੀ 45 50 ਮੰਗੀ ਜਾਂਦੇ, ਆਪਾਂ ਜਾਇਜ਼ 22,000 ਦੀ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਚਲੋ ਠੀਕ ਹੈ।
ਬਾਕੀ ਇਹ ਕੋਈ ਫੋਨ ਲਾਊਗਾ ਮਾਣ ਤਾਣ ਕਰਦਾ, ਫੋਨ ਲਾਵੇ ਕੋਈ ਨਾ ਵੀਰੇ, ਮਾਣ ਤਾਣ ਹੋ ਜੂ।
ਹਾਂਜੀ, ਚਲੋ 22,000 ਚ ਵਿੱਚ ਮਾੜਾ ਮੋਟਾ ਮਾਨ ਹੋ ਜਾਊਗਾ। ਠੀਕ ਹੈ, ਆਏ ਗਏ ਦਾ ਬਾਈ ਕਹਿੰਦਾ ਮੌਕੇ ਤੇ ਮਾਨ ਕਰ ਦਾਂਗੇ। 3 ਮਹੀਨੇ ਤੋਂ ਉੱਤੇ ਦੀ ਗੱਭਣ ਆ, 9 ਤਰੀਕ ਨੂੰ ਚੌਥਾ ਮਹੀਨਾ ਬਾਈ ਕਹਿੰਦਾ ਸਟਾਰਟ ਹੋ ਜੂ।
ਬਾਕੀ ਬਾਈ ਇਹੋ ਜਿਹੀ ਗਾਂ ਛੱਡਦਾ ਨਹੀਂ ਕੋਈ।
ਹਾਂਜੀ, ਚੰਗੀ ਹੈਗੀ ਹੈ ਬਾਈ, ਠੰਡੀ ਪੂਰੀ ਹੈਗੀ ਹੈ, ਠੰਡੀ ਦਾ ਮੁੱਲ ਹੈਗਾ।
ਚੰਗੀ ਹੈਗੀ ਆ। ਆਜੋ ਤੁਹਾਨੂੰ ਹੁਣ 2 ਨੰਬਰ ਵਾਲੀ ਗਾਂ ਦਿਖਾਈਏ। ਜਿਹੜੀ 2 ਨੰਬਰ ਤੇ ਗਾਂ ਖੜੀ ਹੈ, ਇਹਦੀ ਡਿਟੇਲ।
ਇਹ ਬਾਈ ਤੀਸਰੇ ਸੂਏ ਸੂਊਗੀ ਸਹੀ, ਕੋਈ ਦੂਜਾ ਨਹੀਂ ਕਹਿਣਾ, ਤੀਸਰੇ ਸੂਏ ਸੂਊਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਇਹਦਾ ਦੂਸਰੇ ਸੂਏ 16 ਲੀਟਰ ਦੁੱਧ ਚੋਇਆ ਹੋਇਆ,
ਅੱਛਾ ਜੀ, 16 ਕਿਲੋ ਪਿਛਲੇ ਸੂਏ ਚੋਇਆ ਆ।
ਹੁਣ ਇਹ 5 ਮਹੀਨੇ ਚੈੱਕ ਪਾਸ ਆ ਵੀਰੇ।
ਅੱਛਾ, 5 ਮਹੀਨੇ ਦੀ ਚੈੱਕ ਪਾਸ ਹੈਗੀ ਆ।
ਫੇਸ ਬਿਊਟੀ ਦਿਖਾ ਦੇ ਵੀਰੇ, ਮੋਰੀ ਦੀ ਪਾਈ ਕਰਕੇ।
ਆ ਦੇਖੋ, jersey 'ਚ ਪੈਂਦੀ ਹੈ, ਕੱਦ ਵੀ ਚੰਗਾ ਹੈਗਾ jersey ਦੇ ਵਿੱਚ।
ਹਾਂ,
ਅਡਰ ਕੁਆਲਿਟੀ ਦੇਖੋ ਬਾਈ। ਦੁੱਧ?
ਦੁੱਧੋਂ ਬਾਈ ਡਰਾਈ ਆ ਇਹ।
ਅੱਛਾ, ਦੁੱਧ ਡਰਾਈ ਹੈਗੀ ਆ।
ਹਾਂ
ਠੀਕ ਹੈ, ਤੀਜੇ ਸੂਏ ਸੂਣਾ ਹੈਗਾ। ਚੰਗੀ ਹੈ ਬਾਈ, ਠੰਡੀ ਪੂਰੀ ਆ।
ਹਾਂਜੀ ਵੀਰੇ, ਇਹ ਤਾਂ ਬਾਹਰ ਕੈਮਰੇ ਤੋਂ ਥੋੜੀ ਔਲ ਕਰੂਗੀ, ਹੁਣ ਠੰਡੀ ਆ।
ਆ ਦੇਖੋ, ਜਿੱਦਾਂ ਮਰਜ਼ੀ ਹੱਥ ਤੋਂ ਫੇਰੋ, ਠੰਡੀ ਪੂਰੀ ਹੈਗੀ ਆ। ਥਣ ਵੀ ਚਾਰ ਹੀ ਨੇ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ।
ਪੰਜਾਬ ਵਾਲੀ jersey ਵੀਰੇ।
ਹਾਂਜੀ ਹਾਂਜੀ, ਕੱਦ ਵਜਨ ਚੰਗਾ ਹੈਗਾ, ਪੰਜਾਬ ਵਾਲੀ jersey ਆ। 5 ਮਹੀਨੇ ਦੀ ਬਾਈ ਚੈੱਕ ਪਾਸ ਹੈ ਪੂਰੀ।
ਹਾਂਜੀ ਵੀਰੇ, ਚੈੱਕ ਪਾਸ ਕਰਾ ਕੇ ਲੈ।
ਕੋਈ ਵੀ ਆਪਣਾ ਡਾਕਟਰ ਲੈ ਕੇ ਆਓ, ਆਪਣੀ ਤਸੱਲੀ ਪੂਰੀ ਕਰਕੇ ਲੈ ਕੇ ਜਾਓ।
ਹਾਂ
ਉਹਦਾ ਚੰਗੀ ਹੈਗੀ ਆ, ਪੰਜਾਬ ਵਾਲੀ jersey ਆ। ਲੰਬਾਈ ਲੰਬਾਈ ਵੀ ਚੰਗੀ ਹੈ, ਕੱਦ ਵਜਨ ਵੀ ਚੰਗਾ ਹੈਗਾ। ਬਾਈ ਇਹ ਵੀ ਬਾਹਰ ਨੂੰ ਤੋਰ ਲਓ ਇੱਕ ਵਾਰੀ। ਬਾਈ ਨੇ ਅੱਗੇ ਵੀ ਦੱਸਿਆ, ਮਜਬੂਰੀ ਕਰਕੇ ਵੇਚਦੇ ਪਏ ਹੈਗੇ ਆ, ਕੋਈ ਵਪਾਰ ਦਾ ਨਹੀਂ ਕੰਮ ਹੈਗਾ ਬਾਈ ਦਾ, ਘਰ ਦੇ ਹੀ ਪਸ਼ੂ ਰੱਖੇ ਹੋਏ ਆ। ਤੋਰ ਲੈ ਬਾਈ ਬਾਹਰ ਨੂੰ। ਆ ਦੇਖੋ, ਪੰਜਾਬ ਵਾਲੀ jersey ਚ ਪੈਂਦੀ ਆ, ਚੰਗੀ ਆ।
ਇਹ ਥੋੜੇ ਵੀਰੇ ਇਹਦੇ ਪੱਕੇ ਰਹਿਣ ਕਰਕੇ ਬਣੇ ਹੋਇਆ, ਜਾਣੀ ਕੱਚੇ, ਜਾਣੀ 10-15 ਦਿਨ ਰਹਿ ਗਈ ਸੈੱਟ ਹੋ ਜਾਣਾ।
ਹਾਂਜੀ ਹਾਂਜੀ,
ਆ ਦੇਖ ਸਕਦੇ, ਥੋੜੇ ਪੱਕੇ ਦਾ ਕਰਦੇ ਆਣੇ, ਪੱਕੇ 'ਚ ਹੀ ਖੜੇ ਰਹਿੰਦੇ।
ਚੰਗੀ ਹੈਗੀ ਆ। ਦੇਖੋ ਇੱਕ ਵਾਰ। ਹਾਂਜੀ ਹਾਂਜੀ, ਉੱਦਾਂ ਚੰਗੀ ਹੈਗੀ ਆ ਬਾਈ, 5 ਮਹੀਨਿਆਂ ਤੋਂ ਪਲੱਸ ਦੀ।
ਹਾਂਜੀ ਬਾਈ, ਕੈਮਰੇ ਦਾ ਥੋੜਾ ਡਰਦੀ ਆ।
ਕੋਈ ਨਹੀਂ ਬਾਈ, ਅੰਦਰ ਹੀ ਬੰਨ ਲੈ ਫਿਰ। ਅਡਰ ਕੁਆਲਿਟੀ ਤੁਹਾਨੂੰ ਦਿਖਾਤੀ ਹੈਗੀ ਆ, ਦੁੱਧੋਂ ਡਰਾਈ ਹੈਗੀ ਆ, 5 ਮਹੀਨਿਆਂ ਦੀ ਗੱਭਣ ਆਪਣੀ। ਡਾਕਟਰ ਲੈ ਕੇ ਆਓ, ਚੈੱਕ ਕਰਾ ਕੇ ਲੈ ਕੇ ਜਾਓ।
ਦੂਸਰੇ ਸੂਏ 16 ਲੀਟਰ ਦੁੱਧ ਚੋਇਆ ਵੀਰੇ ਆਪਾਂ।
ਠੀਕ ਹੈ ਵੀਰੇ, ਐਤਕੀ ਬਈ ਕਿੰਨਾ ਕੁ ਦੁੱਧ ਪਾ ਜੂਗੀ?
ਇਹ ਕੀ ਵੀਰੇ, ਆਪਾਂ ਬਾਹਲਾ ਨਹੀਂ ਕਹਿੰਦੇ, 18 ਲੀਟਰ ਤਾਂ ਦੇਣਾ ਚਾਹੀਦਾ, ਬਾਕੀ ਬਾਈ ਸੇਵਾ ਸਮਝੋ।
ਹਾਂਜੀ, ਚਲੋ ਠੀਕ ਹੈ, ਠੀਕ ਹੈ, ਠੀਕ ਹੈ। ਦੁੱਧ ਸੇਵਾ ਦਾ ਹੁੰਦਾ ਬਾਈ, ਚੰਗੀ ਹੈਗੀ ਆ, ਦੁੱਧੋਂ ਡਰਾਈ ਆ।
ਹਾਂਜੀ, ਬਾਕੀ ਲਿਆ ਬਾਈ ਚੈੱਕ ਕਰ ਸਕਦਾ, ਦੁੱਧੋਂ ਟਰਾਈ ਆ।
ਬਾਈ ਇਹਦੀ ਕੀ ਡਿਮਾਂਡ ਕਰਦੇ ਹੋ?
ਇਹਦਾ ਜੈਸ ਨੋ ਹੀ ਕਰਦੀ ਵੀਰੇ,
ਕਰ ਦਿਓ ਵੀਰੇ।
ਇਹਦਾ ਵੀ 22,000 ਚ ਮਾਣ ਤਾਨ ਕਰ ਦਾਂਗੇ ਫੋਨ ਲਾ ਕੇ
ਚਲੋ ਠੀਕ ਹੈ, ਜੇ ਬਾਈ ਕੋਈ ਜੋੜਾ ਲੈ ਜਾਊਗਾ ਵਧੀਆ ਮਾਨ ਕਰ ਦਿਓ।
ਜੋੜੇ ਚ। ਹਾਂ ਬਾਈ, ਬਾਕੀ ਬਾਈ ਇਹ ਜੀ ਬਹਿੜਾ ਹੁਣ ਸੁਣ ਤੇ ਹੀ ਪਤਾ ਹੀ ਆ ਆਪਾਂ, ਯਾਨੀ ਮਜਬੂਰੀ ਆ ਆਪਣਾ।
ਚਲੋ ਠੀਕ ਹੈ। ਹਾਂਜੀ ਹਾਂਜੀ ਹਾਂਜੀ, ਚੰਗੀ ਹੈਗੀ ਆ ਉੱਦਾਂ, ਲੰਬਾਈ ਲੰਬਾਈ ਚੰਗੀ ਹੈਗੀ ਆ, ਪੰਜਾਬ ਲਈ ਚ ਪੈਂਦੀ ਆ।
ਤੇ ਆ ਗਈ ਵੀਰੇ jersey ਇਹ ਵੀ, ਇਹ ਸਹੀ ਤੀਸਰੇ ਸੂਏ ਸੂਗੀ ਵੀਰੇ।
ਠੀਕ ਹੈ, ਆ jersey ਦੇਖੋ। ਠੀਕ ਹੈ ਵੀਰੇ,
ਇਹ 5 ਮਹੀਨੇ ਦੀ ਗੱਭਣ ਆ, ਦੁੱਧ ਹੈਗਾ ਵੀਰੇ 4 ਕਿਲੋ, ਸੀਲ ਸਾਊ ਇਹ ਵੀ ਆ, 3 ਕਿਲੋ ਦੀ ਆਪਣੀ ਗਾਰੰਟੀ ਆ।
ਠੀਕ ਹੈ, ਠੀਕ ਹੈ। ਸੀਲ ਸਭ ਪੂਰੀ ਹੈਗੀ ਆ। ਥਣ ਦੇਖੋ, ਕੱਲਾ ਕੱਲਾ ਥਣ ਲੱਗਾ ਪੂਰੇ ਗੈਪ ਤੇ। 3 ਕਿਲੋ 2 ਟਾਈਮ 4 ਟਾਈਮ ਚਵਾ ਦੋਗੇ ਬਾਈ ਤਸੱਲੀ?
ਹਾਂ, ਦੁੱਧ 4 ਕਿਲੋ ਹੀ, ਆਪਾਂ 3 ਕਿਲੋ ਦੀ ਗਾਰੰਟੀ ਦਿੰਨੇ ਆ ਵੀਰੇ।
ਅੱਛਾ ਠੀਕ ਹੈ, 2 ਟਾਈਮ 4 ਟਾਈਮ ਬਾਈ ਕਹਿੰਦਾ ਮਿਲਕਿੰਗ ਕਰਕੇ ਤਸੱਲੀ ਕਰਾ ਦਾਂਗੇ।
ਹਾਂ,
ਇਹ ਵੀਰੇ ਕਿੰਨੇ ਕੁ ਮਹੀਨੇ ਦੀ ਗੱਭਣ ਹੈ?
ਇਹ ਵੀਰੇ 5 ਮਹੀਨਿਆਂ ਦੀ ਗੱਭਣ ਆ।
ਅੱਛਾ, 5 ਮਹੀਨੇ ਦੀ ਗੱਭਣ ਹੈਗੀ ਆ। ਆ ਫੇਸ ਬਿਊਟੀ ਦੇਖੋ, ਫੇਸ ਬਿਊਟੀ ਦੇਖੋ ਗਾਂ ਦੀ।
ਬਾਕੀ ਤੋਰਾ ਤੂਰਾ ਚੈੱਕ ਕਰ ਲਿਓ ਵੀਰੇ। ਇਹ ਵੀ 16-17 ਕਿਲੋ ਵਾਲੀ ਆ ਤਾਜੀ, ਹੁਣ ਗਰਮੀ ਕਰਕੇ ਘਟੀ ਹੋਈ।
ਠੀਕ ਹੈ ਵੀਰੇ, ਉਹਦਾ ਫੈਟ ਚੰਗਾ ਆਂਦਾ ਹੋਊਗਾ ਬਾਈ ਇਹਦਾ ਵੀ।
ਹਾਂਜੀ ਵੀਰੇ, ਕੱਦ ਵੀਰੇ ਇਹਦਾ ਨਾਰਮਲ ਹੀ ਆ, ਆਪਾਂ ਕਹਿ ਦਈਏ ਲੰਬੀ ਆ।
ਹਾਂਜੀ ਹਾਂਜੀ, ਬਾਈ ਦੇ ਘਰ ਦੇ ਹੀ ਪਸ਼ੂ ਨੇ। ਬੰਨ ਲੈ ਬਾਈ, ਅੰਦਰ ਹੀ ਬੰਨ ਲੈ, ਕੋਈ ਨਹੀਂ, ਚਲੋ ਇੱਥੇ ਬੰਨ ਲਓ।
ਕੱਦ ਛੋਟਾ ਹੀ ਹੈ ਇਹਦਾ, ਬਾਈ ਨੇ ਕੋਈ ਬਾਹਲਾ ਵੱਡਾ ਨਹੀਂ ਦੱਸਿਆ। ਆ ਵੀਡੀਓ ਤੁਸੀਂ ਜੱਜਮੈਂਟ ਲਾ ਲਓ। ਬਾਈ, ਇਹਦੀ ਫਿਰ ਜਾਇਜ਼ ਜੀ ਡਿਮਾਂਡ ਕਰ ਲਈ।
ਇਹਦਾ ਮੁੱਲ ਤਾਂ ਕਰਦੇ ਵੀਰੇ 30,000।
ਅੱਛਾ ਜੀ।
ਆਪਾਂ 27 ਤੋਂ ਮਾਣ ਤਾਣ ਕਰ ਦਾਂਗੇ, ਫੋਨ ਲਾਵੇ ਕੋਈ ਨਹੀਂ।
ਚਲੋ ਠੀਕ ਹੈ, 27 ਚੋਂ ਆਏਗਾ ਇਹਦਾ, ਮੌਕੇ ਤੇ ਮਾੜਾ ਮੋਟਾ ਮਾਨ ਕਰ ਦੂਗਾ। 3 ਕਿਲੋ ਦੁੱਧ ਹੈ, 5 ਮਹੀਨੇ ਦੀ ਗੱਭਣ ਹੈਗੀ ਆ, ਚੰਗੀ ਆ ਉਦਾਂ। ਥਣ ਲੇਵਾ ਤੁਹਾਨੂੰ ਦਿਖਾਤਾ ਹੈਗਾ। ਬਾਈ ਆ ਜਾਓ ਫਿਰ।
ਬਾਕੀ ਮਾਣ ਤਾਣ ਕਰ ਦਾਂਗੇ, ਕੋਈ ਫੋਨ ਲਾਵੇ ਵੀਰੇ।
ਚਲੋ ਮਾਨ ਬਾਈ ਕਰ ਦੂਗਾ ਇਸ ਮੌਕੇ ਤੇ। ਬਾਈ ਆ ਜਾਓ ਫਿਰ, ਲਾਸਟ ਲਈ ਦਿਖਾ ਦਈਏ।
ਇਹ ਬਾਈ ਗਿਫਟ ਹੀ ਆ, ਜਿਵੇਂ ਕੋਈ ਛੋਟੇ ਪਰਿਵਾਰ ਵਾਲਾ ਪਰਿਵਾਰ ਆ ਬੰਦਾ, ਉਹਲੇ ਗਿਫਟ ਹੀ ਆ।
ਅੱਛਾ ਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ। ਇਹ ਵੀ ਚੰਗੀ ਹੈ, jersey ਹੈਗੀ ਹੈ ਇਹ ਵੀ।
ਇਹ ਵੀਰੇ ਇੱਕ ਹਾਂ ਫੇਸ ਬਿਊਟੀ ਦਿਖਾ ਦਿਓ ਵੀਰੇ,
ਫੇਸ ਬਿਊਟੀ ਦੇਖੋ ਇੱਕ ਵਾਰ, ਚੰਗੀ ਹੈਗੀ ਆ, ਚੰਗੀ ਹੈ ਬਾਈ।
ਕੱਦ ਕੁੱਦ ਚੈੱਕ ਕਰ ਲਓ ਵੀਰੇ, ਬਿਊਟੀ ਦੇਖ ਲਓ।
ਕੱਦ ਵਜਨ ਵੀ ਚੰਗਾ ਹੈ।
ਬਾਕੀ
ਬਾਈ ਦੁੱਧ ਵਗੈਰਾ ਕੁਛ?
ਦੁੱਧ ਵੀਰੇ ਹੈਗਾ ਥੱਲੇ ਅੱਧਾ ਕਿਲੋ, 10 ਦਿਨ ਹੋ ਗਏ ਇਹਦੇ ਟੀਕਾ ਲੱਗੇ ਨੂੰ।
ਅੱਛਾ ਜੀ, ਠੀਕ ਹੈ,
ਇਹਦੇ ਟੀਕਾ ਲਵਾਇਆ jersey ਜੈਗੁਆਰ ਦਾ ਸੀਮਨ ਲਵਾਇਆ, ਉਹ ਸੀਮਨ ਰਿਕਾਰਡ ਹੈਗਾ ਵੀਰੇ, ਜਿਵੇਂ ਕੋਈ ਪੁੱਛੂ ਦੇ ਦਾਂਗੇ।
ਠੀਕ ਹੈ ਵੀਰੇ। ਅੱਛਾ ਠੀਕ ਹੈ, ਠੀਕ ਹੈ, ਠੀਕ ਹੈ ਵੀਰੇ।
ਇੱਕ ਸੂਆ ਦਿੱਤਾ ਹੋਇਆ ਬਾਈ।
ਅੱਛਾ, ਦੂਜੇ ਸੂਏ ਲਈ ਗੱਭਣ ਹੈਗੀ ਹੈ, ਤੁਸੀਂ ਖਾਲੀ ਕਹਿ ਕੇ ਦੇਣੀ ਹੈ।
ਹਾਂਜੀ ਹਾਂਜੀ, 12 ਦਿਨ ਹੋ ਗਏ ਵੀਰੇ ਟੀਕਾ ਲੱਗੇ ਨੂੰ।
ਆ ਦੇਖੋ ਇੱਕ ਵਾਰ, jersey 'ਚ ਪੈਂਦੀ ਹੈਗੀ ਆ। ਫੇਸ ਬਿਊਟੀ ਇੱਕ ਵਾਰ ਤੁਹਾਨੂੰ ਦਿਖਾ ਦਈਏ ਦੁਬਾਰਾ ਤੋਂ, ਚੰਗੀ ਹੈਗੀ ਆ।
ਹਾਂਜੀ, ਬਾਕੀ ਤੋਰਾ ਤੂਰਾ ਚੈੱਕ
ਤੋਰਾ ਇੱਕ ਵਾਰ ਚੈੱਕ ਕਰ ਲਓ। ਦੁੱਧੋਂ ਇੱਕ ਹਿਸਾਬ ਦੀ ਡਰਾਈ ਆ, ਕੱਦ ਵਜਨ ਚੰਗਾ ਹੈਗਾ।
ਕਹੋ ਬਾਈ, ਨਵਾਈ ਨਹੀਂ, ਜੇ ਨਵਾਈ ਹੁੰਦੀ ਹੋਰ ਚਮਕਣਾ ਸੀ।
ਹਾਂਜੀ ਹਾਂਜੀ, ਚੰਗੀ ਹੈਗੀ ਆ। ਮੋੜ ਲੈ ਬਾਈ,
ਬਾਕੀ ਫੇਸ ਦੇਖ ਲਓ ਵੀਰੇ,
ਫੇਸ ਬਿਊਟੀ ਦੇਖੋ ਇੱਕ ਵਾਰ। ਇਹ ਬਾਈ ਫਿਰ ਕਿੱਦਾਂ ਦੇਣੀ ਆ?
ਜਿਹੜਾ ਕੋਈ ਆਊ ਛੱਡ ਕੇ ਨਹੀਂ ਜਾਂਦਾ। ਇਹ ਬਾਈ ਕੋਈ ਨਾ ਕੋਈ ਹੋਵੇ ਬੰਦਾ ਸਾਂਭ ਵਾਲਾ, ਸੰਭਾਲਣ ਵਾਲਾ।
ਅੱਛਾ, ਸੰਭਾਲਣ ਵਾਲੇ ਨੂੰ ਇਦਾਂ ਹੀ ਦੇ ਦੇਣੀ ਆ।
ਹਾਂ ਬਾਈ ਬੱਸੀ ਆ,
ਚਲੋ ਠੀਕ ਹੈ। ਅੱਛਾ, ਆ ਛੋਟੀ ਬੱਚੀ ਹੈਗੀ ਆ।
ਇਹਦੀ ਮਾਂ ਵੀ ਬੰਦੇ ਕੋਲ ਹੀ ਆ, ਤੇ ਇਹਦੀ ਉਮਰ ਹੈਗੀ ਆ 2.5 ਮਹੀਨੇ ਦੀ ਉਮਰ ਆ ਜਾਣੀ।
ਠੀਕ ਹੈ, ਠੀਕ ਹੈ, ਠੀਕ ਹੈ, ਚੰਗੀ ਹੈਗੀ ਆ ਇਹ ਬਾਈ ਫਿਰ।
ਦੇਖ ਲਓ ਵੀਰੇ, ਬੱਚਾ ਹੀ ਹੈ ਜਾਣੀ। ਹਾਂ, ਇਹਦਾ ਦੁੱਧ ਖਰਚਾ ਹੀ ਲੈਣਾ ਯਾਨੀ ਕਿ 2500 ਮੰਗਦੇ ਆ ਵੀਰੇ, ਕੋਈ ਨਾ ਮਾਣ ਤਾਣ ਕਰਦੇ।
ਅੱਛਾ ਜੀ, ਠੀਕ ਹੈ, ਠੀਕ ਹੈ, ਬਸ ਠੀਕ ਹੈ। ਬਾਕੀ ਬਾਈ ਕਹਿੰਦਾ ਕਰ ਦਾਂਗੇ ਮਾਨ।
ਇਹਦੀ ਮਾਂ ਵੀ ਕੋਲ ਹੀ ਆ, 3 ਮਹੀਨੇ ਜਾਣੀ 3 ਮਹੀਨਿਆਂ ਦੀ ਮੰਨੋ ਸੂਈ ਹੋਈ।
ਠੀਕ ਹੈ। ਆ ਦੇਖੋ, ਚਾਰ ਹੀ ਥਣ ਨੇ, ਚੰਗਾ ਥਣ ਹੈਗਾ ਉਹਨਾਂ ਦੀ ਛੋਟੀ ਉਮਰ 'ਚ ਹੀ ਚੰਗਾ ਬਣਾਊਗੀ।
ਥਣ ਥੁਣ ਦੇਖ ਲਓ ਵੀਰੇ। ਹਾਂ ਹਾਂ, ਗਰਲੈਂਡੋ ਜੀ ਚ ਪੈ ਜਾਂਦੀ ਆ ਥੋੜੇ।
ਹਾਂ, ਗਰਲੈਂਡੋ 'ਚ ਪੈਂਦੀ ਹੈਗੀ ਆ ਬੱਚੀ, ਚੰਗੀ ਹੈਗੀ ਆ। ਆਹ ਠੀਕ ਹੈ।
16-17 ਕਿਲੋ ਦੀ ਮਾਂ ਦਾ ਦੁੱਧ ਆ ਬਾਈ ਕੋਲ।
ਆ ਬਾਈ ਕਹਿੰਦਾ ਫ੍ਰੀ ਦੇ ਦਾਂਗੇ।
ਹਾਂਜੀ
ਇਹਦਾ ਬਾਈ ਨੇ 2500 ਮੁੱਲ ਕੀਤਾ ਜਾਵੇ।
ਹਾਂਜੀ ਵੀਰੇ, ਮਾਣ ਤਾਣ ਕਰਦਾ।
ਹਾਂਜੀ ਵੀਰੇ, ਠੀਕ ਹੈ। ਬਾਕੀ ਮੌਕੇ ਤੇ ਮਾਨ ਕਰ ਦੇਗਾ ਬਾਈ ਆਏਗਾ।
ਹਾਂਜੀ ਵੀਰੇ, ਤੇ ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ ਵੀਰੇ,
ਚਲੋ ਬਾਈ, ਹਾਂਜੀ ਹਾਂਜੀ, ਠੀਕ ਹੈ ਵੀਰੇ। ਬਾਈ ਆਪਣਾ ਵਪਾਰ ਦਾ ਨਹੀਂ ਹੈਗਾ ਕੰਮ, ਘਰੇਲੂ ਮਜਬੂਰੀ ਕਰਕੇ ਦਿੰਦੇ ਪਏ ਹੈਗੇ ਆ।
ਘਰੇਲੂ ਹੀ ਆ। ਹਾਂਜੀ ਵੀਰੇ, ਹਾਂ।
ਠੀਕ ਹੈ, ਚਲੋ ਜਿਸ ਕਿਸੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਵੇ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।